ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਫਸ ਗਿਆ ਰਸਤੇ 'ਚ। ਇਹ ਰਸਤਾ ਸੁੰਨਸਾਨ ਰਸਤੇ 'ਚ ਫਸਿਆ ਆਣ ਕੇ। ਫਸਿਆ ਕਿੱਦਾਂ? ਮੁੱਕ ਗਿਆ ਤੇਲ। ਤੇਲ ਮੁੱਕਿਆ, ਮੈਂ ਕਿਹਾ ਤੇਲ ਹੈਗਾ ਹਜੇ, ਪਹੁੰਚ ਜਾਵਾਂਗਾ। ਚਲੋ ਇੱਥੋਂ ਇੱਕ ਕਸਟਮਰ ਘਰੋਂ ਹੋਣਾ ਸੀ, ਹੋ ਕੇ ਮੈਂ ਕਿਹਾ ਚਲੋ ਜਾ ਕੇ ਪਵਾਨਾ ਆ ਤੇਲ, ਲੇਕਿਨ ਜਾਂਦਿਆਂ ਨੂੰ ਕਿੱਥੇ ਰਸਤੇ 'ਚ ਹੀ ਤੇਲ ਮੁੱਕ ਗਿਆ। ਹੁਣ ਇੰਨਾ ਕਿ ਛਾਵੇਂ ਖਲੋ ਗਿਆ ਆਣ ਕੇ, ਇੱਥੇ ਕੁ ਮੁੱਕਿਆ ਆਣ ਕੇ। ਹੁਣ ਕੀਤਾ ਆ ਫੋਨ ਜਗਰੂਪ ਮੱਲ੍ਹੀ ਸਾਹਿਬ ਨੂੰ, ਕਹਿੰਦੇ ਆਉਂਦੇ ਆ, 10-15 ਮਿੰਟ ਵੇਟ ਕਰਨੀ ਪੈਣੀ, ਓਨਾ ਟਾਈਮ ਲੱਗ ਜਾਣਾ ਉਹਨਾਂ ਨੂੰ ਵੀ। ਤੇਲ ਤੇ ਭੁਲੇਖੇ 'ਚ ਹੀ ਰਹਿ ਗਏ, ਨਹੀਂ ਤੇ ਤੇਲ ਮੁੱਕਣ ਨਹੀਂ ਦੇਈਦਾ ਹੈਗਾ। ਭੁਲੇਖੇ 'ਚ ਹੀ ਮੁੱਕ ਗਿਆ ਤੇਲ। ਇਹ ਰਸਤਾ ਵੀ ਸੁੰਨਸਾਨ ਹੈ, ਇੱਥੇ ਬੜੇ ਚਾਂਸ ਹੁੰਦੇ ਨੇ ਬੰਦੇ ਬੁੰਦੇ ਪੈ ਜਾਂਦੇ, ਕਿਉਂਕਿ ਹੈ ਮੱਕੀ ਹੈ ਨਾ, ਤੇ ਮੱਕੀ 'ਚ ਬੜਾ ਚਾਂਸ ਹੁੰਦਾ ਹੈ ਕਿ ਮੱਕੀ 'ਚੋਂ ਇੱਕਦਮ ਨਿਕਲ ਕੇ ਆ ਜਾਂਦੇ ਹੁੰਦੇ। ਹੁਣ ਮੇਰਾ ਧਿਆਨ ਵੀ ਅੱਗੇ ਪਿੱਛੇ ਹੈ, ਦੇਖੋ। ਪਰ ਨਹੀਂ, ਉੱਦਾਂ ਸਰਦਾਰ ਬੰਦੇ ਨੂੰ ਵੈਸੇ ਸੋਚ ਲੈਂਦੇ ਨੇ ਹੱਥ ਪਾਉਣ ਨੂੰ, ਇੱਦਾਂ ਨਹੀਂ ਡਰੀਦਾ ਹੁੰਦਾ ਵੈਸੇ। ਨਹੀਂ, ਕੀਪ it up, ਡਰਨਾ ਨਹੀਂ ਹੈਗਾ, ਨੈਵਰ ਗਿਵ ਅਪ। ਵੇਟ ਕਰਨੀ ਬੜੀ ਔਖੀ ਹੁੰਦੀ ਨਾ। ਆਹ ਕਦੋਂ ਦਾ ਫੋਨ ਕੀਤਾ ਤੇ ਹੁਣ ਆਂਦੇ ਬਾਊ ਸਾਹਿਬ, ਮੱਲ੍ਹੀ ਸਾਹਿਬ। ਹੁਣ ਕਿੰਨਾ ਕੁ ਚਿਰ ਵੇਟ ਕਰੀ ਜਾਵੇ, ਦੇਖੋ ਹੁਣ ਪਹੁੰਚੇ ਆ। ਹੁਣ ਇੱਕ ਆਉਣਾ ਇਹਨੇ 10 ਦੀ ਸਪੀਡ ਤੇ ਆਉਣਾ ਹੁੰਦਾ ਇਹਨੇ ਤੇ। ਹਾਂਜੀ ਗਾਇਸ, ਆ ਗਏ ਮੱਲ੍ਹੀ ਸਾਹਿਬ। ਹੁਣ ਲੱਤ ਲਗਾ ਰਹੇ ਨੇ, ਲੱਤ ਲਗਾ ਕੇ ਜਾ ਰਹੇ ਆ। ਪਾਣੀ ਲੱਗਾ, ਜੀ ਕਰੇ ਨਹਾ ਲਈਏ ਇੱਥੇ ਬੰਬੀ ਤੇ। ਇੰਨਾ ਟਾਈਮ ਲਾਇਆ। ਇੱਕ ਅਸੀਂ ਆ ਜਿਹੜੇ ਕਿ ਆਪਣੇ ਬੱਚਿਆਂ ਨੂੰ ਕਹਿੰਦੇ ਆ ਕਿ ਅੰਦਰ ਰਹੋ ਨਾ, ਗਰਮੀ ਨਾ ਲੱਗ ਜੇ, ਗਰਮੀ ਨਾ ਲੱਗ ਜੇ। ਇੱਕ ਆਹ ਵੀ ਹੈਗੇ ਨੇ, ਨੰਗੇ ਪੈਰੀਂ ਏ, ਪੈਰ 'ਚ ਚੱਪਲ ਨਹੀਂ ਹੈਗੀ, ਇੱਦਾਂ ਹੀ ਆਉਂਦਾ ਆ, ਡੇਲੀ ਆਉਂਦਾ ਆ। ਇੱਥੇ ਖੇਡਦਾ ਰਹਿੰਦਾ ਆਣ ਕੇ ਬਹਿ ਕੇ। ਲੈਂਥ ਮਿਣੀ ਜਾ ਰਹੀ ਗੱਡੀ ਦੀ।
ਹੈਲੋ ਹਾਈ ਕਰਤੀ?
ਕਰਤੀ ਹੈਲੋ ਹਾਈ। ਉਹ ਤੇਲ ਮੁੱਕ ਗਿਆ ਸਕੂਟੀ ਦਾ, ਉਹ ਮੈਂ ਹੈਲੋ ਹਾਈ ਉਦੋਂ ਕਰਤੀ।
ਫੜਿਓ ਜਰਾ, ਫਿਰ ਮੈਂ ਵੀ ਕਰ ਦਵਾਂ। ਤੇ ਮੁੰਡਾ ਫੜਿਓ, ਹੈਲੋ ਹਾਈ ਕਰਨੀ ਮੈਂ ਵੀ।
ਤੇ ਲੈਂਥ ਮਿਣਨ ਲੱਗੇ ਗੱਡੀ ਦੀ, ਬਣਾਉਣੀ ਇਹਦੀ ਸ਼ੈੱਡ, ਉਹ ਜਿੱਥੇ ਮਾਮੇ ਦਾ ਹੈਲੀਕਾਪਟਰ ਹੈ।
113 ਕਿੰਨੇ ਹੁੰਦੇ?
ਉੱਥੇ ਲਿਖਿਆ ਆ, ਮਤਲਬ 113।
113।
ਖਿੱਚ ਹੈ ਨਹੀਂ ਉਹਦੇ ਪਿੱਛੇ ਤੱਕ।
ਗਾਇਸ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਮੈਂ ਸਵੇਰ ਦੀ ਅੱਜ ਆਈ ਨਹੀਂ ਕਿਉਂਕਿ ਮੈਂ ਵੀ ਇਹ ਗਏ ਹੋਏ ਕੰਮ ਤੇ, ਤੇ ਮੈਂ ਇੱਥੇ ਸੀ, ਮੈਂ ਸ਼ੂਟ ਹੀ ਨਹੀਂ ਕਰ ਸਕੀ। ਹੁਣ ਮੈਨੂੰ ਮਿਲ ਲਓ, ਸਤਿ ਸ਼੍ਰੀ ਅਕਾਲ ਜੀ। ਗਾਇਸ, ਸਾਡੀ ਟੈਂਕੀ ਹੋ ਗਈ ਆ ਖਰਾਬ ਤੇ ਹੁਣ ਨਵੀਂ ਟੈਂਕੀ ਲਿਆਂਦੀ ਤੇ ਉਹ ਪਾ ਰਹੇ ਆਪਾਂ। ਅੱਜ ਸ਼ੈੱਡ ਬਣ ਜਾਣੀ ਆ ਮਿਣ ਕੇ, ਸ਼ਾਮਾਂ ਤੱਕ, ਰਾਤ ਤੱਕ ਰੈਡੀ ਹੋ ਜਾਣੀ। ਹੈਲੋ। ਸਾਰੇ ਭਾਜੀ ਕੋਠੇ ਤੇ ਚੜ੍ਹਾਏ ਅਸੀਂ। ਆ ਦੇਖੋ, ਨਵੀਂ ਟੈਂਕੀ ਲਿਆ ਕੇ ਰੱਖੀ ਹੁਣ। ਪਹਿਲੀ ਟੈਂਕੀ ਹੋ ਗਈ ਆ ਖਰਾਬ, ਫਟ ਗਈ ਸੀ ਵਿੱਚੋਂ, ਸੈਂਟਰ ਚੋਂ। ਉਹਦਾ ਕੋਈ ਸੋਲਿਊਸ਼ਨ ਨਹੀਂ ਸੀ, ਇਸ ਲਈ ਸੋ ਸਾਨੂੰ ਨਵੀਂ ਲਿਆਉਣੀ ਪਈ। ਇਸ ਮਹੀਨੇ ਖਰਚੇ ਤੇ ਖਰਚਾ ਬੜਾ ਕੁਛ। ਪਹਿਲਾਂ ਪਹਿਲੀ ਟੈਂਕੀ ਖਰਾਬ ਹੋਈ ਸੀਗੀ, ਫਿਰ ਉਸ ਤੋਂ ਬਾਅਦ ਮੱਖੀ ਆ ਗਈ ਅੱਗੇ ਕੈਮਰੇ ਤੇ। ਹਾਂਜੀ, ਕੀ ਕਹਿੰਦੇ ਤੁਸੀਂ, ਕੀ ਕਹਿਣਾ ਕੀ ਚਾਹੁੰਦੇ? ਇੰਨੇ ਖਰਚੇ ਕਰੀ ਜਾਂਦੇ ਹੈ, ਕੀ ਗੱਲ?
ਬਹੁਤ ਹੋ ਗਏ ਨੇ ਤੇ ਉੱਧਰੋਂ ਹੋ ਗਈਆਂ ਮੁੰਡੇ ਨੂੰ ਛੁੱਟੀਆਂ ਅੱਜ ਤੋਂ ਪਹਿਲਾਂ ਹੀ ਕਰ ਦਿੱਤੀਆਂ। ਉਹਦਾ 1 ਤਰੀਕ ਹੋਣੀ ਸੀ, ਹੁਣ ਹੋ ਗਿਆ ਟਾਈਮ ਸਿਰ ਹੀ। ਹੁਣ ਇਹ ਘਰੇ ਆ ਤੇ ਖਰਚੇ ਹੋਰ ਵੱਧ ਜਾਣੇ ਨੇ। ਅਜੇ ਸਕੂਲੇ ਚਲ ਜਾਂਦੇ ਸੀ ਤੇ ਬਚਾਅ ਹੋ ਜਾਂਦਾ ਸੀ।
ਖਰਚੇ ਕੀ, ਉਹ ਸਵੇਰ ਦਾ ਹੀ ਅੱਜ ਕਹੀ ਜਾਂਦਾ, ਕੁਛ ਖਾਣ ਨੂੰ ਲਿਆ ਦੋ। ਮੈਗੀ ਖਾ ਹਟਿਆ, ਲੀਚੀ ਦਾ ਜੂਸ ਪੀ ਲਿਆ, ਖਾਣ ਨੂੰ ਲਿਆ ਦੋ। ਹੁਣ ਦੇਖ ਲਓ ਇੱਧਰ।
ਨਿੰਬੂ ਪਾਣੀ ਬਣਾ
ਨਿੰਬੂ ਪਾਣੀ ਬਣਾ ਰਿਹਾ ਖੁਦ ਹੀ।
ਤੇ ਗਾਇਸ,
ਗਾਇਸ, ਥੋੜ੍ਹੀ ਜਿਹੀ ਮਦਦ ਕਰ ਦਿਓ।
ਦੱਸ ਦਿਓ, ਅਸੀਂ ਤੁਹਾਨੂੰ ਸਕੈਨਰ ਪਾ ਦਾਂਗੇ।
ਕਲੋਲਾ ਆ। ਨਹੀਂ, ਦਿਲ ਤੇ ਨਾ ਲਾਇਓ, ਦਿਲ ਤੇ ਨਾ ਲਾਇਓ।
ਨਹੀਂ, ਲਾ ਵੀ ਲਿਓ, ਕੋਈ ਚੱਕਰ ਨਹੀਂ।
ਪਰਮਾਤਮਾ ਬਹੁਤ ਕੁਛ ਦਿੰਦਾ ਪਿਆ ਵਾ, ਕੋਈ ਗੱਲ ਨਹੀਂ।
ਵੀ ਦੋਗੇ ਤੇ ਆਪਣੇ ਨੂੰ ਦੇਣਾ, ਕਿਹੜੇ ਬਗਾਨੇ, ਅਸੀਂ ਬਗਾਨੇ ਤੁਹਾਡੇ?
ਹੁਣ ਅਸੀਂ ਤੁਹਾਨੂੰ ਸੁੱਖ ਦੁੱਖ ਨਹੀਂ ਦੱਸਣੇ ਤੇ ਕਿਹਨੂੰ ਦੱਸਣੇ ਆ? ਤੁਸੀਂ ਸਾਡੀ ਫੈਮਿਲੀ, ਫੈਮਿਲੀ ਤੁਸੀਂ ਆ ਸਾਡੀ, ਹਨਾ? ਫਿਰ ਹਰ ਇੱਕ ਹੁਣ ਤੁਹਾਨੂੰ ਸਾਡੀ ਚੀਜ਼ ਦਾ ਪਤਾ ਆ, ਹਰ ਇੱਕ ਦਿਨ ਜਿਹੜਾ ਸਾਡਾ ਜਾਂਦਾ ਆ, ਉਹ ਸਾਰਾ ਤੁਹਾਨੂੰ ਪਤਾ ਆ, ਅਸੀਂ ਦਿਖਾਲਦੇ ਆ। ਸੋ ਇਹ ਵੀ ਤੁਹਾਨੂੰ ਦਿਖਾਲਣਾ ਜ਼ਰੂਰੀ ਆ। ਉਹ ਵਿਚਾਰੇ ਭਾਜੀ ਕੋਠੇ ਤੇ ਚੜ੍ਹੇ ਨੇ ਚੁਬਾਰੇ, ਇਹਨਾਂ ਨੇ ਸਾਡੀ ਟੈਂਕੀ ਫਾੜੀ। ਜੋੜਨ ਵੀ ਹੋਣੇ, ਜੋੜੇ ਨਵੀਂ, ਇਹ ਟਲਿਆ ਨਹੀਂ, ਨਵੀਂ ਲਵਾ ਕੇ ਦੇ ਕੇ ਗਿਆ, ਕਹਿੰਦਾ ਨਵੀਂ ਲਵਾਓ, ਪੁਰਾਣੀ ਹੋ ਗਈ ਬਹੁਤ। ਨਹੀਂ, ਮਜ਼ਾਕ ਮਜ਼ਾਕ ਨਾਲ ਮਜ਼ਾਕ ਰਿਹਾ। ਗੱਲ ਇਹ ਆ ਕਿ ਆਪਣੀ ਟੈਂਕੀ ਹੋਈ ਸੀ ਖਰਾਬ, ਕਾਫੀ ਟਾਈਮ ਹੋ ਗਿਆ ਵਾ ਹੁਣ।
ਘੱਟੋ ਘੱਟ ਵੀ ਮੇਬੀ
20-25 ਸਾਲ ਹੋ ਗਏ ਹੋਣੇ।
ਉਹ ਜਾ ਨਹੀਂ, 20-25 ਸਾਲਾਂ ਦੇ।
12-13 ਸਾਲ ਤਾਂ ਵਿਆਹ ਸਾਡੇ
ਕਿੰਨਾ ਚਿਰ ਹੋ ਗਿਆ ਟੈਂਕੀ ਨੂੰ? ਕਿੰਨਾ ਚਿਰ ਹੋ ਗਿਆ ਸੀ ਟੈਂਕੀ ਨੂੰ?
ਟੈਂਕੀ ਨੂੰ ਜਦੋਂ ਆਹ ਸਾਰਾ ਕੰਮ ਕ੍ਰੀਏਟ ਕੀਤਾ।
12-13 ਸਾਲ, 13 ਸਾਲ ਹੋ ਈ ਗئے۔
13 کو ਸਾਲ ਹੋ ਗਿਆ।
ਸਾਡੇ ਵਿਆਹ ਤੋਂ 2 ਸਾਲ ਪਹਿਲਾਂ ਰੱਖੀ ਸੀ? ਹੈਂ? ਸਾਡੇ ਵਿਆਹ ਤੋਂ ਪਹਿਲਾਂ ਕਦੋਂ ਕੁ ਰੱਖੀ ਸੀ?
2 ਸਾਲ ਪਹਿਲਾਂ ਰੱਖੀ।
13 ਸਾਲ ਹੋ ਈ ਗਏ ਫਿਰ।
13 ਸਾਲ ਹੋ ਗਏ। ਇਹ ਤੇਰੇ ਆਉਣ ਤੋਂ ਪਹਿਲਾਂ ਰੱਖੀ ਸੀ, ਹੁਣ ਇਹ ਤੇਰੇ ਆਉਣ ਤੋਂ ਬਾਅਦ ਰੱਖੀ।
ਪਾਪਾ, ਨੂਨ ਤੇ ਹੋਇਆ ਨਹੀਂ। ਪਾਪਾ, ਠੰਡਾ। ਲੰਮੇ ਪੈ ਕੇ ਦੇਖ ਮਾਮਾ, ਇੱਕ ਤੇ ਦੁਪਹਿਰ। ਆਹ ਗੱਡੀ ਦੀ ਹੋ ਗਈ ਸ਼ੈੱਡ, ਇਹ ਵਾਲੀ ਸ਼ੈੱਡ ਹੋ ਗਈ ਛੋਟੀ, ਤਾਂ ਹੁਣ ਸਾਨੂੰ ਇੱਥੇ ਸ਼ੈੱਡ ਪਾਉਣੀ ਪੈਣੀ ਇਹਦੇ ਵਾਸਤੇ, ਗੱਡੀ ਵਾਸਤੇ, ਕਿਉਂਕਿ ਇੱਥੇ ਸ਼ੈੱਡ ਤਾਂ ਕਰਨੀ ਪੈਣੀ ਆ ਕਿਉਂਕਿ ਫਿਰ ਹੁਣ ਗੱਡੀ ਤੇ ਲਾਉਣੀ ਪੈਣੀ ਕਿਤੇ ਨਾ ਕਿਤੇ। ਵੈਸੇ ਅਸੀਂ ਇੱਥੇ ਲਾਈ ਦੀ ਸੀ, ਉੱਥੇ ਵੀ ਉਹ ਗੱਡੀ ਉੱਥੇ ਵੀ ਨਹੀਂ ਸੀ ਲੱਗਦੀ ਹੁੰਦੀ ਸੀ, ਇੱਥੇ ਜ਼ਿਆਦਾ ਲਾਈ ਦੀ ਇਹਦੇ ਥੱਲੇ। ਹੁਣ ਇੱਥੇ ਲਾਣੀ ਪੈਣੀ, ਇੱਥੇ ਹੁਣ ਬਣਾਉਣੀ ਪਊਗੀ ਜਗ੍ਹਾ, ਇੰਨੀ ਕੁ ਕਵਰ ਕਰਨੀ ਪੈਣੀ। ਯਾਰ, ਖਰਚੇ ਤੇ ਖਰਚੇ ਪਈ ਜਾਂਦੇ। ਪਹਿਲਾਂ ਤੁਹਾਨੂੰ ਦੱਸਣ ਡਈ ਸੀ, ਵਿੱਚ ਰਹਿ ਗਈ ਆਪਣੀ ਗੱਲ ਕਿ ਪਹਿਲਾਂ ਸਾਡੀ ਟੈਂਕੀ ਹੋਈ, ਪਹਿਲਾਂ ਫਿਲਟਰ ਖਰਾਬ ਹੋਇਆ, ਫਿਰ ਟੈਂਕੀ ਖਰਾਬ ਹੋਈ, ਫਿਰ ਲਾਈਟ ਖਰਾਬ ਹੋਈ, ਫਿਰ ਸਾਡਾ ਏਸੀ ਸੜ ਗਿਆ। ਉਸ ਤੋਂ ਬਾਅਦ ਫਿਰ ਹੁਣ ਉਹ ਟੈਂਕੀ ਠੀਕ ਕਰਾਈ ਸੀਗੀ ਤੇ ਹੁਣ ਪਤਾ ਇਹ ਦੇਖੀ ਤੇ ਟੈਂਕੀ ਹੁਣ ਇਹ ਵਾਲੀ ਟੈਂਕੀ ਜਿਹੜੀ ਸੀਗੀ ਪੁਰਾਣੀ, ਉਹ ਫਟ ਗਈ। ਸੈਂਟਰ 'ਚ ਮਤਲਬ ਤਰੇੜ ਆ ਗਈ ਤੇ ਪਾਣੀ ਬਹੁਤ ਜ਼ਿਆਦਾ ਲੀਕ ਹੁੰਦਾ ਪਿਆ ਸੀ। ਉਹ ਚੇਂਜ ਕਰਾ ਕੇ ਹੁਣ ਨਵੀਂ ਲਾਣੀ ਪਈ ਟੈਂਕੀ। ਦੇਖੋ, ਮਤਲਬ ਨਾ ਇੱਕੋ ਮੰਥ ਵਿੱਚ ਪਤਾ ਨਹੀਂ ਕਿੰਨੇ ਕੁ ਖਰਚੇ ਆ ਗਏ, ਪਤਾ ਹੀ ਨਹੀਂ ਲੱਗਣ ਡਿਆ। ਸੋਚਦੇ ਪਏ ਕੁਛ ਕੀ ਪਤਾ ਨਹੀਂ ਸੋਚਦੇ ਪਏ ਕਿ ਕੀ ਕੀਤਾ ਜਾਏ। ਵੈਸੇ ਸੋਚਿਆ ਸੀ ਉੱਧਰ, ਉਹ ਜਿੱਦਾਂ ਪਿਛਲੇ ਸਾਡੇ ਨਾ ਉੱਥੇ ਜਗ੍ਹਾ ਖਾਲੀ ਆ ਇੱਧਰ, ਤੇ ਸੋਚਿਆ ਸੀ ਕਿ ਉੱਥੇ ਕਰ ਦਈਏ ਆਪਾਂ, ਮਤਲਬ ਉਹ ਪਿੱਛੇ ਸਾਡੇ ਜਗ੍ਹਾ ਹੈਗੀ ਸੀ ਕਿ ਪਸ਼ੂ ਰੱਖੇ ਸੀ ਨਾ, ਤੇ ਪਸ਼ੂ ਹੁਣ ਅਸੀਂ ਵੇਚ ਦਿੱਤੇ ਆ, ਤੇ ਇਸ ਲਈ ਫਿਰ ਹੁਣ ਸੋਚਿਆ ਸੀ ਕਿ ਇੱਥੇ ਸ਼ੈੱਡ ਪੈ ਜਾਵੇ। ਗਾਇਸ, ਦੋਨੋਂ ਪਾਣੀ ਤੋਂ ਲੜੀ ਜਾਂਦੇ ਆ। ਦੇਖੋ ਕੀ ਬਣਿਆ, ਦੱਸ, ਭਈਆ ਬਣਿਆ ਪੂਰਾ। ਕੱਪੜੇ ਲਾਹੇ ਹੋਏ ਆ। ਗਰਮੀ ਬਹੁਤ ਆ ਗਾਇਸ। ਅੱਜ ਅਸੀਂ ਬਾਹਰ ਬੈਠੇ ਆ। ਤੁਹਾਨੂੰ ਆਵਾਜ਼ ਸਾਡੀ ਥੋੜ੍ਹੀ ਜਿਹੀ ਡਿਸਟਰਬ ਕਰੂਗੀ ਇਹਦੀ ਪੱਖੇ ਦੀ ਆਵਾਜ਼, ਸਾਡੀ ਆਵਾਜ਼ ਤੁਹਾਨੂੰ ਘੱਟ ਸੁਣਾਈ ਦੇਵੇਗੀ, ਪਰ ਅਸੀਂ ਕੋਸ਼ਿਸ਼ ਕਰਾਂਗੇ ਉੱਚੀ ਬੋਲਾਂਗੇ। ਆਹ ਦੇਖੋ, ਇਹ ਲੱਗੇ ਹੋਏ ਪੁੱਠੇ ਕੰਮ ਕਰਨ ਪਿਓ ਪੁੱਤ। ਹੁਣ ਰੋਟੀ ਖਾਧੀ, ਹੁਣ ਪਚਾਣ ਲੱਗੇ ਆ।
ਰੋਟੀ ਖਾਧੀ ਕਿ ਜ਼ਿਆਦਾ ਈ।
ਓਵਰਲੋਡ ਜ਼ਿਆਦਾ ਹੋ ਗਿਆ। ਦੇਖੋ, ਟੰਮੀ ਤੋਂ ਪਤਾ ਲੱਗਣ ਈ ਡਿਆ ਸਰਦਾਰ ਸਾਹਿਬ ਜੀ ਦੀ ਟੰਮੀ ਦੇਖੋ, ਅੰਦਰ ਨਾ ਖਿੱਚੋ, ਪਤਾ ਲੱਗਦਾ ਪਿਆ ਸਾਰਾ।
ਸਵਾਦ ਸਵਾਦ ਚ ਖਾਧੀ ਕਿ ਜ਼ਿਆਦਾ ਈ ਤੇ ਹੁਣ ਪਚਾਉਣੇ ਆ।
ਇਹ ਬਾਊ ਜੀ ਸੁੱਤੇ ਸੀ, ਹੁਣ ਉੱਠ ਗਏ ਹੋਏ ਆ। ਹਾਂਜੀ।
ہاں جی۔ آہ دیکھو گائز، ਟੈਂਕੀ ਸੱਚ ਵਧਾਈਆਂ ਦੋ, ਟੈਂਕੀ ਨਵੀਂ ਰੱਖ ਹੋ ਗਈ ਆ, ਪਾਣੀ ਹੋ ਗਿਆ ਸਾਫ਼ ہن۔ ہن ਪਾਣੀ ਪੀਨੇ ਪਏ ਅਸੀਂ ਡੇਲੀ ਵਧੀਆ ਤਰੀਕੇ ਨਾਲ। ਆਹ ਇਹਨਾਂ ਦੇ ਕੰਮ ਦੇਖੋ। ਗਾਇਸ, ਗਰਮੀ ਬਹੁਤ। ਸ਼ਰਾਰਤਾਂ ਨਾ ਕਰੋ, ਐਵੇਂ ਸੱਟ ਨਾ ਲਵਾ ਦਿਓ ਮੁੰਡੇ ਦੇ। ਚੱਕਰ ਆ ਜਾਣੀ ਆ, ਸੱਟ ਲੱਗੂਗੀ ਐਵੇਂ। ਕੀ ਕਰਦੇ ਆ ਗਾਇਸ? ਉਹ ਵੀ ਦੇਖਦਾ ਉਹਨਾਂ ਲੱਗੇ ਪਾਪਾ ਕੀ ਕਰਦੇ ਪਏ।
ਉਹ ਜਿਹੜਾ ਆਪਾਂ ਹੁਣ ਸਕੂਟੀ ਤੇ ਆਣ ਕੇ ਫਿਰ ਮੈਂ ਲਾਇਆ ਸੀ ਤਾਂ ਹੁਣ ਭਾਰਾ ਹੋ ਗਿਆ ਨਾ, ਲੱਤ ਨਾਲ ਉਤਰਨਾ ਨਹੀਂ ਹੈਗਾ। ਮੇਰਾ ਲਾ ਲੈਂਦਾ।
ਆ ਦੇਖੋ, ਢਿੱਡ ਦੇਖੋ, ਜਿੰਨਾ ਮਰਜ਼ੀ ਖਿੱਚੀ ਜਾਵੇ, ਨਹੀਂ ਹੁਣ ਅੰਦਰ ਜਾਣਾ। ਜ਼ਿਆਦਾ ਓਵਰਲੋਡ ਹੋ ਚੁੱਕਿਆ ਹੈ। ਗਾਇਸ ਦੇਖੋ।
ਉਹ ਕੱਪੜੇ ਗੰਦੇ ਹੋ ਗਏ।
ਚੰਦਰਮਾ ਚੁੱਕਿਆ ਹੋਇਆ। ਕੱਪੜੇ ਅੱਗੇ ਧੋਣ ਵਾਲੇ ਪਏ ਆ, ਮੈਂ ਨਹੀਂ ਧੋਤੇ। ਪੁੱਠੇ ਕੰਮ ਕਰਨੇ ਹੁੰਦੇ ਆਪਾਂ ਸਾਰੇ। ਸਾਡੇ ਸਵਾਹ ਬਹੁਤ ਆਉਂਦੀ ਗਾਇਸ ਉੱਡ ਉੱਡ ਕੇ, ਪੈਲੀਆਂ ਦੀ ਕਾਲਖ ਜਿਹੀ, ਐ ਕਾਲੇ ਕਰ ਦਿੰਦੇ ਹੱਥ ਪੈਰ ਦੋਨੋਂ। ਮੈਂ ਨਵ੍ਹਾਣਾ ਹੁਣ। ਕੁੱਤੇ ਕੰਮ ਕਰਨ ਡਏ ਆ, ਕੁੱਤੇ ਕੰਮ ਜਿਹਨੂੰ ਕਹਿੰਦੇ ਹੁੰਦੇ। ਕੁੱਤੇ ਵੀ ਨਹੀਂ ਨਾ ਬੰਨ੍ਹੇ ਹੁੰਦੇ ਕੁੱਤਿਆਂ ਤੋਂ ਵੀ। ਆਪਾਂ ਥੱਕ ਗਏ।
ਰੋਟੀ ਪਚ ਗਈ ਸਾਡੀ।
ਬਸ ਇੰਨਾ ਕੁ?
ਰੋਟੀ ਪਚਾਣੀ ਸੀ, ਪਚਾ।
ਪਸੀਨਾ ਵੀ ਆ ਗਿਆ ਤੁਹਾਨੂੰ।
ਉਹ ਇਹਨੂੰ ਚੱਕਿਆ। ਤੁਸੀਂ ਫਰਾਟੇ ਅੱਗੇ ਸੋਵੋ।
ਮੈਂ ਕਿਹਾ ਫਰਾਟੇ।
ਗਾਇਸ, ਸ਼ੈੱਡ ਨਾ ਅਜੇ ਤੱਕ ਥੋੜ੍ਹੀ ਕਰਾਉਣੀ ਹੈ ਰਿਪੇਅਰ ਜੀ, ਮਤਲਬ ਆਹ ਜਿਹੜੀ ਸ਼ੈੱਡ ਹੈ ਨਾ, ਇਹ ਸ਼ੈੱਡ ਦੇ ਥੱਲੇ ਲਾਉਣੀ ਗੱਡੀ, ਪਰ ਹਜੇ ਤੱਕ ਨਾ ਆਪਣਾ ਅੱਜ ਆਇਆ ਸੀ ਬੰਦਾ, ਮਿਣ ਗਿਆ ਹਿਸਾਬ ਤਾਂ ਉਹ ਲਾ ਗਿਆ ਵੈਸੇ। ਤੇ ਇਹ ਕਰਾਉਣੀ ਹੁਣ ਆਪਾਂ। ਉੱਦਾਂ ਮੈਂ ਹੁਣ ਆਹ ਲਾ ਤੀ ਉੱਦਾਂ ਮਾੜੀ ਜਿਹੀ ਨਾ ਟਾਈਮ ਪਾਸ ਕਰਨ ਲਈ।
ਚੁੰਨੀ ਤਾਂ ਪਹਿਲਾਂ ਹੀ ਲੱਗੀ ਹੋਈ ਸੀ।
ਪਹਿਲਾਂ ਲੱਗੀ ਸੀ ਆਪਾਂ ਉੱਦਾਂ ਅੰਦਰ।
ਕੀ ਕਹਿੰਦੇ, ਜਾਲੀ ਕਹਿੰਦੇ, ਕੀ ਕਹਿੰਦੇ ਆ?
ਜਾਲੀ, ਠੰਡੀ ਰਹਿੰਦੀ ਇਹਦੇ ਨਾਲ ਉੱਦਾਂ। ਉੱਦਾਂ ਹਜੇ ਇਹਦੇ ਨਾਲ ਮੈਂ ਆਪਣੀ ਛੰਨੋ ਢੱਕ ਦਿੱਤੀ ਏ। ਤੇ ਹੁਣ
ਛੰਨੋ ਕਿ ਸ਼ਾਨੋ ਡੇਰੇ ਵਾਲੀ?
ਨਹੀਂ, ਛਾਨੋ ਨਹੀਂ, ਛੰਨੋ। ਉਹਦੀ ਬਣਾਉਣੀ ਸੀ ਵੀਡੀਓ ਨਾ। ਜਿਹੜੀ ਕਹਿੰਦੀ ਆ ਨਾ ਡੇਰੇ ਆ ਇੱਕ ਸ਼ਾਨੋ ਬੀਬੀ, ਥੋੜ੍ਹੀ ਜਿਹੀ ਨਾ ਸਿੱਧੀ ਜਿਹੀ ਆ ਥੋੜ੍ਹੇ ਦਿਮਾਗ ਤੋਂ।
ਮੈਂਟਲੀ ਅਪਸੈਟ ਹੀ ਆ।
ਉਹ ਕੱਲ੍ਹ ਵਧਾਈਆਂ ਦਵੇ, ਕਹਿੰਦੀ ਮੁੰਡਾ ਕਰਮਾਂ ਵਾਲਾ ਆਇਆ ਤੁਹਾਡਾ, ਆਇਆ ਛੋਟਾ, ਤੇ ਇਹਦੇ ਆਂਦਿਆਂ ਨੇ ਗੱਡੀ ਲੈ ਲਈ। ਤੇ ਇਹਨੂੰ ਫਿਰ ਬਾਅਦ ਚ ਗਾਣਾ ਗਾ ਕੇ ਸਾਰੇ ਕਹਿੰਦੀ, ਯਾਰ ਤੇਰੇ ਨੇ ਗੱਡੀ ਲੈ ਲਈ 0001, ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ।
ਸਾਰੇ ਹੀ ਸੁਣਾ ਕੇ ਗਾਇਆ ਹੁੰਦਾ, ਮੈਂ ਕਿਹਾ ਇਹਨੂੰ ਸਾਰਾ ਪਤਾ ਗਾਣੇ ਦਾ।
ਉਹਨੇ ਗਾਣਾ ਸੁਣਿਆ ਹੋਣਾ ਤਾਂ ਹੀ, ਉਹ ਉਮਰ ਉਹਦੀ ਹੋਣੀ ਹੈ ਮੈਂ ਕਿਹਾ 40 45 ਸਾਲ ਤੋਂ ਉੱਪਰ ਹੀ।
ਯਾਰ ਤੇਰੀ ਗੱਡੀ।
ਮੇਰੀ ਤਾਰੀਫ ਹੀ ਨਹੀਂ ਕੀਤੀ, ਇਹਦੀ ਕਰਤੀ ਹੈ।
ਤੇਰੀ ਵੀ ਤਾਰੀਫ ਕਰਦੀ ਹੁੰਦੀ ਸੀ ਜਦ ਤੂੰ ਹੋਇਆ ਸੀ।
ਤੇਰੀ ਵੀ ਕਰਦੀ ਸੀ ਉਦੋਂ ਆਪਾਂ ਬਰੀਜਾ ਲਈ ਸੀ ਨਾ। ਸੁਖਵੀਰ, ਇੰਨਾ ਸੋਨਾ ਨਾ ਪਾਇਆ ਕਰ, ਤੈਨੂੰ ਮੈਡਮਾਂ ਨੇ ਕਿਹਾ।
ਨਹੀਂ ਕਿਹਾ।
ਕੀ ਨਹੀਂ ਕਿਹਾ?
ਮੈਡਮ ਨੇ ਪੇਰੈਂਟਸ ਮੀਟਿੰਗ ਵੀ ਕਰਨੀ ਹੈ ਤੇ ਪਤਾ ਲੱਗਣਾ ਪੀਟੀਐਮ।
ਅਜੇ ਦੇਖੋ ਕੀ ਬਣਦਾ ਤੇ ਛੁੱਟੀਆਂ ਪੈ ਗਈਆਂ ਬੱਚਿਆਂ ਨੂੰ, ਛੁੱਟੀਆਂ ਕਾਹਦੀਆਂ ਪੈ ਗਈਆਂ, ਟੈਨਸ਼ਨਾਂ ਸਾਨੂੰ ਵੱਧ ਗਈਆਂ। ਹੁਣ ਘਰ ਰੋਜ਼ ਇਹਨੂੰ ਤੰਗ ਕਰਦਾ ਰਹਿੰਦਾ। ਮੈਂ ਆਇਆ ਤੇ ਮੈਨੂੰ ਕਹਿੰਦਾ, ਤੁਸੀਂ ਕੋਈ ਬਣਾ ਕੇ ਖਵਾਓ। ਮੈਂ ਕਿਹਾ, ਮੈਂ ਕੀ ਖਵਾਵਾਂ, ਹੁਣੇ ਆਇਆ ਹੀ ਅਜੇ। ਆਉਂਦਿਆਂ ਕਹਿੰਦਾ, ਮੈਨੂੰ ਕੁਝ ਬਣਾ ਕੇ ਖਵਾਓ। ਹਨਾ ਰਾਜਵੀਰ? ਇਹ ਬੁਗੜੀ ਨਹੀਂ ਕੋਈ ਮੰਗਦੀ। ਆਹ ਦੇਖੋ ਜੀ ਕੰਮ ਇਹਦੇ ਸੁਖਵੀਰ ਦੇ, ਲਾ ਕੇ ਅੱਗੇ ਸਪੀਕਰ।